Punjab ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਲਗਾਤਾਰ ਨਵੇਂ-ਨਵੇਂ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਜਿਸ ਅਨੁਸਾਰ ਇੱਕ ਨਵਾਂ ਆਦੇਸ਼ faridkot ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਗਿਆ, ਜਿਸ ਅਨੁਸਾਰ ਤਮਾਮ ਅਧਿਕਾਰੀਆਂ ਨੂੰ ਸਮੇਂ ਸਿਰ ਡਿਊਟੀ ਤੇ ਹਾਜ਼ਰ ਹੋਣ ਲਈ ਆਦੇਸ਼ ਜਾਰੀ ਕੀਤੇ ਗਏ ਸੀ। ਪਰ ਇਨ੍ਹਾਂ ਆਦੇਸ਼ਾਂ ਦੇ ਬਾਵਜੂਦ ਬਹੁਤ ਹੀ ਗਿਣਤੀ ਵਿੱਚ ਅਧਿਕਾਰੀ ਸਵੇਰੇ ਨੌਂ ਵਜੇ ਤੋਂ ਬਾਅਦ ਵੀ ਆਪਣੀ ਸੀਟਾਂ ਤੋਂ ਗਾਇਬ ਮਿਲੇ। ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਬਿਨਾਂ ਅਧਿਕਾਰੀਆਂ ਤੋਂ ਏਸੀ ਅਤੇ ਪੱਖੇ ਅਤੇ ਲਾਈਟਾਂ ਚੱਲਦਿਆਂ ਦਿਹਾਈ ਦਿੱਤੀਆਂ। ਇਸ ਦੌਰਾਨ faridkot ਜ਼ਿਲ੍ਹੇ ਦੇ deputy commissioner ਕੰਪਲੈਕਸ ਦੇ ਨਾਲ-ਨਾਲ ਹੋਰ ਦਫ਼ਤਰਾਂ ਵਿੱਚ ਵੀ ਸਾਡੀ ਟੀਮ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ ਅਤੇ ਮੌਕੇ ਦੀਆਂ ਤਸਵੀਰਾਂ ਹੈਰਾਨੀਜਨਕ ਸੀ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦਫ਼ਤਰ ਜਿਹੜੇ ਨੇ ਉਹ ਖਾਲੀ ਪਏ ਨੇ ਅਤੇ ਦਫ਼ਤਰ ਵਿੱਚ ਪਏ ਕੁਰਸੀਆਂ ਤੇ ਮੇਜ਼ ਏਸੀ ਦੀ ਠੰਡਕ ਦਾ ਆਨੰਦ ਮਾਣ ਰਹੇ ਨੇ। ਇਸ ਦੌਰਾਨ ਕਈ ਅਧਿਕਾਰੀ ਆਪਣੀਆਂ ਸੀਟਾਂ ਤੇ ਹਾਜ਼ਰ ਮਿਲੇ ਅਤੇ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਹੀ ਸਮੇਂ ਅਨੁਸਾਰ ਆਪਣੀ ਡਿਊਟੀ ਤੇ ਪਹੁੰਚਦੇ ਨੇ ਅਤੇ ਸ਼ਾਮ ਪੰਜ ਵਜੇ ਤੱਕ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ। ਪਰ ਜਿੱਥੇ ਹਾਜ਼ਰ ਰਹਿਣ ਵਾਲੀ ਕਰਮਚਾਰੀਆਂ ਦੀ ਗਿਣਤੀ ਘੱਟ ਸੀ, ਉੱਥੇ ਹੀ ਸੀਟ ਤੋਂ ਗਾਇਬ ਹੋਏ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਗਿਣਤੀ ਜ਼ਿਆਦਾ ਮਿਲੀ।
ਡੀ ਸਾਹਿਬ ਵੱਲੋਂ ਆਦੇਸ਼ ਜਾਰੀ ਹੋਇਆ ਸੀ ਵੀ ਨੌ ਤੋਂ ਪੰਜ ਦਫ਼ਤਰ ਦੇ ਵਿੱਚ ਸਮੇਂ ਸਿਰ ਹਾਜ਼ਰ ਆ।
ਸਰ, ਜਿਵੇਂ ਨੌ ਤੋਂ ਲੈ ਕੇ ਪੰਜ ਵਜੇ ਤੱਕ ਵਾਕਈ ਜਿਹੜੇ ਮੁਲਾਜ਼ਮ ਹੈ ਦਫ਼ਤਰਾਂ ਦੇ ਵਿੱਚ ਤਾਇਨਾਤ ਰਹਿੰਦੇ ਆ ਜਾਂ ਨਹੀਂ?
ਤੋ
ਕਾਰਨ ਕੀ ਲੋੜ ਪੈ ਗਈ ਸਰਕਾਰ ਨੂੰ ਜਿਹੜੀ ਇਹ ਲੈਟਰ ਜਾਰੀ ਕਰਨ ਦੀ?
ਕਿਆ ਵੀ ਅ, ਜੇ- ਜੇ ਕਰਮਚਾਰੀਆਂ ਤੱਕ ਮੈਸੇਜ ਹੀ ਨਹੀਂ ਪਹੁੰਚਿਆ?
ਨਹੀਂ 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 ਨਹੀਂ, ਮੈਸੇਜ ਸਾਰੇ ਕਰਮਚਾਰੀਆਂ ਤੱਕ ਪਹੁੰਚ ਗਿਆ ਹੈਗਾ। ਜਿਹੜੇ ਨਹੀਂ ਹ- ਆਏ ਅੱਜ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਤੇ ਜਿੱਥੋਂ ਤੱਕ ਕਈ ਵਾਰੀ ਟੂਰ ਤੇ ਵੀ ਚਲੇ ਜਾਂਦੇ ਨੇ ਕੁਝ ਕਰਮਚਾਰੀ, ਸਾਡੇ ਦੋ ਕਰਮਚਾਰੀ ਟੂਰ ਤੇ ਵੀ, ਟੂਰ ਪ੍ਰੋਗਰਾਮ ਵੀ ਸਾਤੋਂ ਪ੍ਰਵਾਨ ਕਰਵਾ ਕੇ ਗਏ ਨੇ ਤੇ ਉਹ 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 ਇਸ ਟਾਈਮ ਸਮੇਂ ਹਾਜ਼ਰ ਨਹੀਂ ਹੋਣੇ।
ਤਾਂ ਸਰ, ਦੇਖ- ਦੇਖਿਆ ਗਿਆ ਵੀ ਏਸੀ ਵੀ ਚੱਲ ਰਹੇ, ਪੱਖੇ ਵੀ ਚੱਲ ਰਹੇ ਨੇ, ਟੂਰ ਤੇ ਚਲੇ ਗਏ ਸਾਹਿਬ।
ਨਹੀਂ ਨਹੀਂ, ਏਸੀ ਤਾਂ ਅਜੇ ਮੇਰੇ ਵਾਲਾ ਹੁਣੀ ਚੱਲਿਆ ਤੇ ਮੈਂ ਆਹ ਚਲਾਇਆ, ਪੱਖੇ ਤਾਂ ਨਹੀਂ।
ਨਹੀਂ, ਦੂਸਰੇ ਕਮਰੇ ਦੀ ਗੱਲ ਕੀਤੀ।
ਉਹ ਸਫਾਈ ਸਫਾਈ ਜਦੋਂ ਸਫਾਈ ਕਰਦੇ ਹੈਗੇ ਨਾ, ਉਹ ਫਰਸ਼ ਜਦੋਂ ਪੋਚਾ ਵਗੈਰਾ ਲਾਉਂਦੇ ਨੇ, ਉਹ ਸੁ- ਸੁੱਕਣ ਲਈ ਥੋੜ੍ਹਾ ਜਿਹਾ ਪੱਖਾ ਚਲਾਉਣਾ ਪੈਂਦਾ, ਫੈਨ ਚਲਾਉਣਾ ਪੈਂਦਾ। ਅਦਰਵਾਈਜ਼ ਇਹੋ ਜਿਹੀ ਕੋਈ ਸਾਡੇ ਅਣਗਹਿਲੀ ਨਹੀਂ ਆਫਿਸ ਦੇ ਵਿੱਚ ਕਰਦਾ।
ਅਹ ਸਰ, ਤੁਸੀਂ ਇਸ ਦਫ਼ਤਰ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਹੈ। ਤੁਹਾਡਾ ਇੱਕ ਸਰਕਾਰੀ ਪ੍ਰੋਗਰਾਮ ਸੀ ਜੈਤੋ ਦੇ ਵਿੱਚ, ਤੁਸੀਂ ਇੱਕ ਸਬ ਡਿਵੀਜ਼ਨ 'ਚ ਜਾ ਰਹੇ ਸੀ, ਉਸ ਦੇ ਬਾਵਜੂਦ ਫਿਰ ਵੀ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ। ਕੀ ਕਹਿਣਾ ਚਾਹੋਗੇ? ਸਰਕਾਰ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋ?
ਮੈਂ ਮੈਂ ਸਾਢੇ ਨੌ ਵਜੇ ਅ, ਜੈਤੋ ਦੇ ਵਿੱਚ ਕੈਂਪ ਸੀ, ਮੈਂ ਉੱਥੇ ਜਾਣਾ ਸੀ। ਮੈਨੂੰ ਅਚਾਨਕ ਪਤਾ ਲੱਗਿਆ ਵੀ ਤੁਸੀਂ ਆਏ ਹੋ, ਮੈਂ ਵਾਪਸ ਤੁਰੰਤ ਆਇਆ। ਮੈਂ ਨੌ ਵੱਜ ਕੇ ਅੱਠ ਮਿੰਟ 'ਤੇ ਆ ਗਿਆ ਸੀ ਇੱਥੇ। ਅਤੇ ਚਲੋ ਅੱਗੇ ਤੋਂ ਜਿਹੜੇ ਵੀ ਕਰਮਚਾਰੀ ਸਾਡੇ ਐਬਸੈਂਟ ਨੇ, ਉਹਨਾਂ ਦਾ ਧਿਆਨ ਰੱਖਿਆ ਜਾਊਗਾ, ਉਹਨਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਜਾਣਗੀਆਂ।
ਅੱਜ ਅਸੀਂ ਮਿਨੀ ਸੈਕਟਰੀਏਟ ਬਾਈ ਚਾਂਸ ਕਿਸੇ ਦੋਸਤ ਦੇ ਨਾਲ ਕੰਮ ਆਇਆ ਸੀ, ਪਰ ਬਹੁਤ ਹੀ ਵਧੀਆ ਲੱਗਾ। ਪੰਜਾਬ ਸਰਕਾਰ ਦੇ ਆਦੇਸ਼ ਜਾਰੀ ਕੀਤੇ ਨਵੇਂ, ਸੁਬਾਹ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੱਕਾ ਦੁੱਕਾ ਮਹਿਕਮੇ ਨੂੰ ਛੱਡ ਕੇ ਬਾਕੀ ਸਾਰੇ ਅਫਸਰ ਅੱਜ ਮੌਜੂਦ ਸੀ। ਇਸ ਦੇ ਨਾਲ ਜਿੰਨੀ ਪਬਲਿਕ ਆ ਉਹਨੂੰ ਬਹੁਤ ਹੀ ਸੁੱਖ ਸਹੂਲਤ ਮਿਲੂਗੀ, ਕਿਉਂਕਿ ਅੱਗੇ ਕਿਸੇ ਟਾਈਮ ਕੋਈ ਅਫਸਰ ਲੇਟ ਆਉਂਦਾ ਸੀ, ਪਰ ਅੱਜ ਸਾਰੇ ਹੀ ਅਫਸਰ ਟਾਈਮ 'ਤੇ ਆਏ ਹੋਏ ਸੀ।
ਸਰਕਾਰ ਵੱਲੋਂ ਇਸ ਦਾ ਸਖਤ ਨੋਟਿਸ ਲਿੱਤਾ ਗਿਆ ਹੈ ਕਿ ਅ, ਕਈ ਅਫਸਰਸ ਨਹੀਂ ਆਉਂਦੇ।
ਆਫਿਸਿਸ ਵਿੱਚ ਟਾਈਮ 'ਤੇ, ਤੇ ਸਾਰੇ ਸਾਰਿਆਂ ਨੂੰ ਪਾਬੰਦ ਕੀਤਾ ਜਾਵੇ ਕਿ ਇੱਕਦਮ ਟਾਈਮ ਪਰ ਆਏ। ਕਈ ਵਾਰੀ ਕੁਝ ਆਫਿਸਰਸ ਜਿਨ੍ਹਾਂ ਦੀ ਫੀਲਡ ਡਿਊਟੀਆਂ ਵੀ ਹੁੰਦੀ ਹੈ, ਜਿਨ੍ਹਾਂ ਨੇ ਜੈਸੇ ਆਰ ਟੀ ਏ ਹੈ, ਐਕਸਾਈਜ਼ ਹੈ, ਕਈ ਵਾਰ ਉਹਨਾਂ ਨੇ ਯਕੀਨਨ ਜੇ ਕਈਆਂ ਨੇ ਕੋਰਟ ਵਿੱਚ ਜਾਣਾ ਵੀ ਹੁੰਦਾ ਹੈ, ਕੋਰਟ ਵਿੱਚ ਵੀ ਉਹਨਾਂ ਦੀ ਤਾਰੀਖ ਹੁੰਦੀ ਹੈ, ਤੇ ਕਈ ਕਰ ਕਈ ਰੀਜ਼ਨਸ ਕਰਕੇ ਕੁਝ ਆਫਿਸਰਸ ਨਹੀਂ ਆਉਂਦੇ। ਬਟ ਸਾਡੇ ਵੱਲੋਂ ਸਭ ਨੂੰ ਇਹ ਹਦਾਇਤ ਹੈ ਕਿ ਇੱਕ ਵਾਰ ਆਫਿਸ ਆ ਕੇ ਜ਼ਰੂਰ ਉਹ ਉਸਕੇ ਬਾਅਦ ਜਾਣ, ਕਹੀਂ ਪੇ ਵੀ ਜਾਣਾ ਹੈਗਾ, ਆਫਿਸ ਵਿੱਚ ਪਾਬੰਦ ਜ਼ਰੂਰ ਰਹਿਣ। ਅੱਜ ਵੀ ਕੁਛ मैंने भी चेक कराया, कल तो भी कल भी चेक कराया, आज भी कराया। कुछ वैसे तो ਆਉਣ ਲੱਗ ਪਏ ਹੈਗੇ, ਬਟ ਕੁਝ ਆਫਿਸਰਸ ਨਹੀਂ ਸੀਗੇ, ਉਹਨਾਂ ਨੂੰ ਅਸੀਂ ਨੋਟਿਸ ਜਾਰੀ ਕਰਤਾ ਹੈਗਾ ਐਂਡ ਇੱਕ ਲਾਸਟ ਵਾਰਨਿੰਗ ਦਿੱਤੀ ਹੈ ਕਿ ਮੰਡੇ ਤੋਂ ਜ਼ਰੂਰ ਸੁਨਿਸ਼ਚਿਤ ਕਰਨ ਟਾਈਮ 'ਤੇ ਆਉਣਾ।
ਸਰ, ਖੁਦ ਵੀ ਜਾ ਕੇ ਚੈੱਕ ਕਰੋਗੇ?
ਬਿਲਕੁਲ ਬਿਲਕੁਲ, ਸਾਰੇ ਐਚ ਓ ਡੀਜ਼ ਦੀ ਵੀ ਆਰਡਰਸ ਹੈ ਕਿ ਐਚ ਓ ਡੀਜ਼ ਆਪਣਾ ਤੋਂ ਖੁਦ ਪੇ ਆਏ ਔਰ ਆਪਣੇ ਸਟਾਫ ਦਾ ਵੀ ਦੇਖਣ ਕਿ ਉਹ ਟਾਈਮ 'ਤੇ ਆਏ।
ਸਰ, ਜ਼ਿਆਦਾਤਰ ਦੇਖਿਆ ਗਿਆ ਸੀ ਕਮਰਿਆਂ 'ਚ ਅਫਸਰ ਮੌਜੂਦ ਨਹੀਂ ਸੀ, ਪਰ ਉੱਥੇ ਏਸੀ ਔਰ ਪੱਖੇ ਲਗਾਤਾਰ ਚੱਲ ਰਹੇ ਸੀ।
ਉਹ ਉਹ ਵੀ ਇੱਕ ਇੰਪੋਰਟੈਂਟ ਪੁਆਇੰਟ ਹੈ, ਅਸੀਂ ਐਨਰਜੀ ਕੰਜ਼ਰਵ ਕਰ ਕਰਨੀ ਚਾਹੀਦੀ ਹੈਗੀ, ਤੇ वो एक बार इंस्ट्रक्शंस दे ਦਾਂਗਾ कि जब कोई नहीं रहता है, वैसे भी इंस्ट्रक्शंस है कि कोई अगर नहीं है किसी रूम ਵਿੱਚ तो ਏਸੀ, पंखे, ਲਾਈਟ ਬੰਦ ਰੱਖਾ ਜਾਏ। ਉਹ ਆਪਾਂ ਦੇਖ ਲਾਂਗੇ ਕਿ this is to be followed.
Faridkot ਤੋਂ ਮੀਤ ਸਿੰਘ ਦੀ ਰਿਪੋਰਟ।